ਲੈ ਦੱਸ, ਆ ਮੁੰਡਾ ਫੋਨ ਸਾਇਲੈਂਟ ਤੇ ਲਾ ਜਾਂਦਾ ਤੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਹੈਗਾ ਇਹਦਾ। ਦੱਸ ਹੁਣ ਫੋਨ ਆਈ ਜਾਂਦਾ ਲੈ ਜਗਸੀਰ ਸਿੰਘ ਦਾ, ਆਹ ਪਤਾ ਨਹੀਂ ਕਿੱਧਰ ਨੂੰ ਵਗ ਜਾਂਦਾ ਹੈਗਾ। ਹੈਲੋ, ਸਤਿ ਸ੍ਰੀ ਅਕਾਲ ਭਾਈ ਸਾਹਿਬ। ਹਾਂ ਹਾਂ ਵਧੀਆ, ਸਾਰੇ ਠੀਕ ਆਂਗੇ। ਅੱਛਾ ਅੱਛਾ, ਹਾਂ ਨਹੀਂ ਨਹੀਂ ਠੀਕ ਆ ਭਾਈ ਸਾਹਿਬ, ਬਸ ਸਾਡੀ ਤਾਂ ਤਿਆਰੀ ਹੈ ਹਨਾ, ਥੋੜ੍ਹੀ ਬਹੁਤੀ ਤਿਆਰੀ ਰਹਿ ਗਈ, ਕੋਈ ਗੱਲ ਨਹੀਂ, ਉਹ ਅਸੀਂ ਆਪਣੀ ਕਰ ਲੈਂਦੇ ਹਾਂ। ਸਾਨੂੰ ਪਤਾ ਹੀ ਹੈ ਵੀ ਦੋ ਦਿਨ ਵਿਚਾਲੇ ਨੇ। ਹਾਂ ਹਾਂ, ਤੇ ਕੋਈ ਗੱਲ ਨਹੀਂ, ਮੁੰਡਾ ਦੇਖੋ ਜਿਹੜਾ ਕੋਈ ਇੱਦਾਂ ਆਪਦਾ ਕੱਪੜਾ ਲੀੜਾ ਲਿਆਉਣਾ ਹੋਊਗਾ, ਮੈਂ ਕਹਿ ਦੂੰਗੀ ਮੁੰਡੇ ਨੂੰ, ਲੈ ਆਊਗਾ ਆਪਣਾ ਹੋਰ ਵੀ ਹਨਾ। ਹਾਂ ਠੀਕ ਹੈ ਭਾਈ ਸਾਹਿਬ, ਠੀਕ ਹੈ ਜੀ, ਚੰਗਾ ਜੀ। ਆ ਗਿਆ ਪੁੱਤ?
ਹਾਂਜੀ ਮਾਤਾ, ਕਿਹਦਾ ਫੋਨ ਸੀਗਾ?
ਹਾਂ।
ਕਿਹਦਾ ਫੋਨ ਸੀ?
ਫੋਨ ਪੁੱਤ, ਫੋਨ ਤਾਂ ਜਿਹੋ ਦਾ ਸੀ ਜਗਸੀਰ ਸਿੰਘ ਦਾ।
ਕੀ ਕਹਿੰਦਾ ਸੀਗਾ?
ਤੇ ਉਹ ਤਾਂ ਕਹਿੰਦਾ ਆਪਣੀ ਤਿਆਰੀ ਕਰਕੇ ਰੱਖੋ ਬਸ, ਵੀ ਉਹਨਾਂ ਦੀ ਤਾਂ ਤਿਆਰੀ ਆ, ਕੁੜੀ ਵਾਲੇ ਤਾਂ ਤਿਆਰੀ ਕਰੀ ਜਾਂਦੇ ਨੇ।
ਠੀਕ, ਕਦੋਂ ਜਾਣਾ ਆਪਾਂ?
ਹਾਂ, ਐਤਵਾਰ ਨੂੰ ਕਿਹਾ ਤਾਂ ਹੈਗਾ ਸੀ ਪੁੱਤ ਆਪਾਂ ਨੇ।
ਠੀਕ ਆ।
ਹਾਂ, ਤੇ ਹੁਣ ਤੂੰ ਐਂ ਕਰੀ ਪੁੱਤ ਬਣ ਕੇ, ਜੇ ਕਿਸੇ ਨਾਲ ਜਾਈ ਨਾ ਕਿਸੇ ਪਾਸੇ, ਕਿਤੇ ਐਤਵਾਰ ਨੂੰ ਮੁੰਡੇ ਮੁੰਡਿਆਂ ਨਾਲ ਵਗ ਜੀ ਕਿਸੇ ਪਾਸੇ ਤੂੰ।
ਨਹੀਂ ਨਹੀਂ ਜਾਂਦਾ ਮੈਂ।
ਹਾਂ, ਤੂੰ ਆਪਦਾ ਜਿਹੜਾ ਇੱਕ ਅੱਧਾ ਲਿਆਉਣਾ ਕੱਪੜਾ ਲੀੜਾ ਹੋਰ ਲਿਆ, ਠੀਕ ਹੈ, ਜਾ ਕੇ।
ਠੀਕ ਆ।
ਤੇ ਆਪਾਂ ਆਪਣੀ ਤਿਆਰੀ ਖਿੱਚੀਏ, ਤੇ ਉਹਨਾਂ ਦੀ ਤਾਂ ਆਪਦੀ ਤਿਆਰੀ ਹੋਈ ਆ, ਆਪਾਂ ਤਾਂ ਜਾ ਵੜਨਾ ਐਤਵਾਰ ਨੂੰ ਬਸ, ਇੱਧਰੋਂ ਆਪਾਂ ਆਪਣੀ ਤਿਆਰੀ ਕਰਕੇ ਲੈ ਚੱਲੀਏ।
ਠੀਕ ਆ, ਠੀਕ ਆ। ਚੱਲ ਮਾਤਾ, ਫਿਰ ਮੈਂ ਲੈ ਆਉਂਦਾ ਕੱਪੜੇ।
ਹਾਂ ਚੱਲ ਐਂ ਕਰ ਪੁੱਤ ਫਿਰ, ਤੂੰ ਹੁਣੇ ਜਾ, ਮੈਂ ਤਾਂ ਕਹਿੰਦੀ ਹਾਂ ਕੱਪੜੇ ਲੈ ਹੀ ਆ ਆਪਣੇ, ਠੀਕ ਹੈ।
ਠੀਕ ਆ ਮਾਤਾ, ਮੈਂ ਜਾਂਦਾ।
ਹਾਂ ਹੋਰ ਚੱਲ ਮੈਂ ਵੀ ਦੇਖਾਂ ਕੋਈ ਕੰਮ ਧੰਦਾ।
ਹੋਰ ਮਸਾਂ ਨਿਬੜੇ ਨੇ ਸਾਰੇ ਕੰਮ।
ਹੋਰ ਫਿਰ ਉਹਨਾਂ ਦੀ ਤੋਰ ਤਰਾਈ ਦਾ ਹੋ ਗਿਆ ਨਾ ਵਿੱਚ ਕੰਮ ਤਾਂ ਆਪਣੇ ਟਾਈਮ ਨਾਲ ਹੀ ਹੋ ਜਾਂਦਾ।
ਇਹ ਤਾਂ ਗੱਲ ਹੈਗੀ ਆ, ਮੈਂ ਤਾਂ ਤੈਨੂੰ ਕਹਿੰਦੀ ਸੀ ਤੂੰ ਨਾਲੇ ਨਾ ਵਗ ਜਾਂਦੀ।
ਹਾਏ ਹਾਏ ਨਾ ਭਾਬੀ, ਮੈਂ ਨਾਲ ਕੀ ਕਰਨਾ ਸੀ ਭਲਾ ਜਾ ਕੇ। ਤੇ ਬਾਕੀ ਨਾਲੇ ਰਹੀ ਗੱਲ, ਅਗਲਾ ਕਹਿ ਦਿੰਦਾ ਹੈ, ਆਪ ਤਾਂ ਬਸੀ ਨੀ ਤੇ ਇਹ ਭਤੀਜੀ ਨੂੰ ਕਿੱਥੋਂ ਵਸਾ ਦੂਗੀ ਤੇ ਬੇਭਾਗੀ ਮੂਹਰੇ ਫਿਰਦੀ ਹੈ।
ਉਹ ਤਾਂ ਤੇਰੀ ਗੱਲ ਠੀਕ ਹੈਗੀ, ਪਰ ਉਹ ਆਈ ਸੀ ਵੀ ਤੂੰ ਸਾਰੀ ਗੱਲ ਕਰ ਲਾਂਦੀ।
ਨਾ ਭਾਬੀ, ਕਦੇ ਕੁੜ- ਬੁੜੀਆਂ ਵੀ ਰਿਸ਼ਤੇ ਕਰਦੀਆਂ ਦੇਖੀਆਂ, ਬੰਦੇ ਜਾਂਦੇ ਹੁੰਦੇ ਆ, ਬੰਦੇ ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ ਆ। ਮੈਨੂੰ ਕੀ ਪਤਾ ਹੁਣ ਵੀ ਮੈਂ ਉੱਥੇ ਕੀ ਗੱਲ ਕਰਨੀ ਹੈ। ਚੱਲ ਆਪਾਂ ਤਾਂ ਕਹਿੰਦੇ ਹਾਂ, ਸੱਚੇ ਪਾਤਸ਼ਾਹ ਵਧੀਆ ਹੀ ਟਿਕਾਣਾ ਹੋਵੇ ਤੇ ਚੱਲ ਜਵਾਕੜੀ ਆਪਦੇ ਘਰੇ ਵਗ ਜੇ, ਆਪਣਾ ਫਿਕਰ ਮੁੱਕ ਜੇ।
ਹੋਰ ਇਹ ਤਾਂ ਗੱਲ ਹੈਗੀ ਹੈ ਕਿ ਚੱਲ ਊਂ ਦੱਸਦਾ ਤਾਂ ਪ੍ਰਾਹੁਣਾ ਚੰਗਾ ਸੀ ਵੀ ਸਾਰਾ ਟਿਕਾਣਾ ਵਧੀਆ ਗਾ, ਪਰ ਆਏਂ ਆ ਵੀ ਆਪਣੀ ਮਨਿੰਦਰ ਵਾਲੀ ਗੱਲ ਸੁਣ ਕੇ ਸਾਰੀ ਵੀ ਫਿੱਟ ਆ ਗਈ ਉਹਨਾਂ ਦੀ ਗੱਲ।
ਚੱਲ ਕੋਈ ਨੀ, ਕਰੂਗਾ ਰੱਬ ਭਲੀ, ਤੂੰ ਕਿਉਂ ਸੰਸਾ ਕਰਦੀ ਹੈ, ਹੈਗਾ ਨਾ ਵਾਹਿਗੁਰੂ ਸਭ ਦੇ ਨਾਲ ਉਹੀ ਹੈ, ਚੰਗੇ ਵੀ ਉਹ ਕਰਦਾ ਤੇ ਮਾੜੇ ਵੀ ਉਹ ਕਰਦਾ, ਆਪੇ ਹੀ ਉਹ ਰਾਹ ਦਿੰਦਾ ਸਾਰੇ।
ਇਹ ਤਾਂ ਗੱਲ ਹੈਗੀ ਆ। ਚਲੋ ਦੇਖੋ, ਗਏ ਤਾਂ ਹੈਗੇ ਨੇ, ਮੈਂ ਤਾਂ ਕਹਿੰਦੀ ਹਾਂ ਖੁਸ਼ਖਬਰੀ ਵੀ ਲੈ ਕੇ ਆਉਣ ਕੋਈ ਘਰੇ।
ਨਹੀਂ ਕੋਈ ਨਹੀਂ, ਖੁਸ਼ਖਬਰੀ ਲੈ ਕੇ ਆਉਣਗੇ। ਤੈਨੂੰ ਆਖੀ ਤਾਂ ਜਾਨੀ ਆਂ ਵੀ ਸਤਿਗੁਰ ਆਪੇ ਹੀ ਰਾਹ ਖੋਲਦਾ ਹੁੰਦਾ ਹੈਗਾ ਤੇ ਤੂੰ ਉਸੇ ਤੇ ਵਿਸ਼ਵਾਸ ਰੱਖ, ਗੁਰੂ ਘਰ ਜਾਇਆ ਕਰ। ਨਹੀਂ ਤੜਕੇ ਜਾਈਦਾ ਤੇ ਹੱਥ ਨੇ ਜਾਇਆ ਕਰ, ਕੋਈ ਨਹੀਂ ਮੱਥਾ ਟੇਕਿਆ।
ਮੈਂ ਤਾਂ ਜਾਣੀ ਹੁੰਦੀ ਆ ਰੋਜ਼, ਇਹੀ ਸੁੱਖਾਂ ਸੁੱਖਦੀਆਂ ਗੀ ਵੀ ਰੱਬਾ ਮੇਰੀ ਧੀ ਨੂੰ ਸੌਖੀ ਕਰ ਦੇ, ਕਿਸੇ ਲੋਟ ਨਾ ਉਹਦੀ ਜਿਹੜਾ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ ਹੈਗਾ ਇਹ ਕਿਸੇ ਲੋਟ ਕੱਟ ਦੇ ਰੱਬਾ ਉਹਦੇ ਦੁੱਖ।
ਕੱਟੂਗਾ, ਬਥੇਰਾ ਕੱਟੂਗਾ, ਉਹਨੇ ਦੁੱਖ ਸਿੱਟੇ ਸੀ ਉਹੀ ਕੱਟੂਗਾ। ਤੇ ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀ, ਮੈਂ ਕਿਹਾ ਆਹ ਕੋਈ ਗਾਂ ਨੂੰ ਹੋਰ ਦਵਾਈ ਬੂਟੀ ਦਵਾਇਆ ਲੈਂਦੇ ਤੇ ਦੁਬਾਰੇ ਜਾਇਆ ਡਾਕਟਰ ਕੋਲੇ।
ਹਾਂ। ਆਇਆ ਨਹੀਂ ਹਜੇ ਡਾਕਟਰ? ਆ ਕਹਿ ਕੇ ਤਾਂ ਆਇਆ ਸੀ ਤੇਰਾ ਬਾਈ।
ਆਇਆ ਤਾਂ ਸੀਗਾ ਡਾਕਟਰ, ਟੀਕੇ ਲਾ ਗਿਆ, ਇਹਨੂੰ ਤਾਂ ਆਰਾਮ ਨਹੀਂ ਆਇਆ ਤੇ ਦੁਬਾਰੇ ਸੱਦ ਕੇ ਦਿਖਾ ਦਈਏ। ਤੇ ਆਏ ਨਾ ਫਿਰ ਉਹੀ ਗੱਲ, ਨਾਲ ਤਾਂ ਦਸ ਕਿੱਲੋ ਪੱਕਾ ਦੁੱਧ ਘਰੋਂ ਜਾਊਗਾ ਜੇ ਕੋਈ ਗੱਲਬਾਤ ਜ਼ਿਆਦੇ ਵੱਧ ਗਈ ਇਹਦੀ।
ਚੱਲ ਦੇਖਦੇ ਆਂਗੇ, ਜੇ ਆਥਣ ਤੱਕ ਠੀਕ ਹੋ ਗਈ ਤਾਂ ਠੀਕ ਆ, ਨਹੀਂ ਡਾਕਟਰ ਫਿਰ ਦੁਬਾਰੇ ਬੁਲਾ ਲਾਂਗੇ, ਹੋਰ ਕੀ ਕਰਾਂਗੇ, ਨਾ ਉਦੋਂ ਤੇਰਾ ਬਾਈ ਆ ਜਾਊਗਾ।
ਚੱਲ ਹਾਂ ਇਹ ਕਰ ਲਾ।
ਹਾਂ।
ਤੇ ਚਾਹ ਦੀ ਘੁੱਟ ਨਹੀਂ ਕਰੀ?
ਮੈਂ ਧਰਦੀ ਆ ਘੁੱਟ।
ਚੱਲ ਕਰ ਲਾ ਘੁੱਟ ਚਾਹ ਦੀ, ਪੀ ਲਈਏ ਫਿਰ।
ਹਾਂ, ਬਣਾਉਣੀ ਆ।
ਲਓ ਜੀ, ਆਹ ਬੈਠਾ ਜੀ ਮੁੰਡਾ, ਠੀਕ ਹੈ ਜੀ। ਕੁੜੀ ਦੀ ਫੋਟੋ ਆਪਾਂ ਇਹਨਾਂ ਨੂੰ ਦਿਖਾਤੀ ਸੀ, ਕੁੜੀ ਇਹਨਾਂ ਦੇ ਪਸੰਦ ਆ। ਬਾਕੀ ਤੁਸੀਂ ਲੈਣ ਦੇਣ ਦੀ ਗੱਲ ਜੀ ਸਰਦਾਰ ਜੀ ਤੁਸੀਂ ਆਪ ਕਰੋ ਇਹਨਾਂ ਨਾਲ।
ਹੋਰ ਕਾਕਾ ਜੀ, ਤੁਹਾਡੀ ਕੋਈ ਸਪੈਸ਼ਲ ਮੰਗ ਹੋਵੇ ਜਾਂ ਭੈਣ ਜੀ ਤੁਹਾਡਾ?
ਵਧੀਆ ਜੀ। ਨਾ ਜੀ ਨਾ, ਕੋਈ ਮੰਗ ਨਹੀਂ।
ਨਾ ਜੀ ਭਾਈ ਸਾਹਿਬ, ਸਾਡੀ ਤਾਂ ਕੋਈ ਮੰਗ ਨਹੀਂ। ਦੇਖੋ ਪਰਮਾਤਮਾ ਨੇ ਦਿੱਤਾ ਹੋਇਆ ਮੇਰੇ ਘਰੇ ਸਾਰਾ ਕੁਛ ਹੈ ਹਨਾ।
ਹਾਂਜੀ ਹਾਂਜੀ।
ਤੇ ਮੁੰਡਾ ਦੇਖੋ ਮੇਰਾ ਹੁਣ ਆਰਮੀ ਦੀ ਤਿਆਰੀ ਕਰੂਗਾ ਅੱਗੇ। ਹਾਂਜੀ ਹਾਂ, ਤੇ ਇਹਦੇ ਡੈਡੀ ਆਰਮੀ 'ਚ ਨੇ।
ਠੀਕ।
ਪਰਮਾਤਮਾ ਦਾ ਮੇਰੇ ਘਰੇ ਬਹੁਤ ਕੁਛ ਹੈ ਦਿੱਤਾ ਹੋਇਆ, ਮੈਂ ਤਾਂ ਸਿਰਫ ਚਾਰ ਕੱਪੜਿਆਂ 'ਚ ਕੁੜੀ ਲਿਆਉਣੀ ਆ ਵਿਆਹ ਕੇ।
ਚਲੋ ਹਾਂ ਤਾਂ ਆਂਟੀ ਜੀ ਤੁਹਾਡੀ ਵਧੀਆ ਸੋਚ ਹੈਗੀ।
ਹਾਂ ਭਾਈ।
ਤੇ ਬਾਕੀ ਬਾਪੂ ਜੀ ਉਹ ਗੱਲ ਦੱਸ ਦਿੰਦੇ ਇਹਨਾਂ ਨੂੰ ਵੀ ਕੋਈ ਉਹਦਾ ਨਾ ਰਵੇ।
ਨਾ ਭਾਈ ਸਾਹਿਬ, ਉਹ ਗੱਲ ਤਾਂ ਦੇਖੋ ਮੈਨੂੰ ਵਿਚੋਲੇ ਨੇ ਦੱਸਤੀ ਸੀਗੀ ਹਨਾ ਜੀ। ਇਹ ਤਾਂ ਕੋਈ ਪਰਮਾਤਮਾ ਦੀਆਂ ਕਰਨੀਆਂ ਨੇਗੀਆਂ, ਕੋਈ ਆਪਣੇ ਹੱਥ ਤਾਂ ਹੈ ਨਹੀਂਗਾ। ਦੇਖੋ ਸਾਨੂੰ ਰਿਸ਼ਤਾ ਮਨਜ਼ੂਰ ਆ, ਅਸੀਂ ਤਾਂ ਪਹਿਲੀ ਕਹਿਤਾ ਸੀਗਾ ਜੀ।
ਨਹੀਂ ਨਹੀਂ, ਉਹੀ ਅਸੀਂ ਜਗਸੀਰ ਨੂੰ ਪਹਿਲਾਂ ਸਮਝਾ ਕੇ ਤੋਰਿਆ ਸੀਗਾ ਵੀ ਦੇਖੋ ਜੀ, ਕਿਸੇ ਤਰੀਕੇ ਗੱਲ ਦਾ ਕੋਈ ਕੱਚ ਨਾ ਰਹੇ, ਠੀਕ ਹੈ ਨਾ?
ਹਾਂ
ਫਿਰ ਕੱਲ੍ਹ ਨੂੰ ਤੁਸੀਂ ਇਤਰਾਜ਼ ਕਰੋ ਵੀ ਸਾਨੂੰ ਤਾਂ ਪਹਿਲਾਂ ਦੱਸਿਆ ਨਹੀਂ ਜੀ, ਆਹ ਹੋ ਗਿਆ ਸੀ, ਉਹ ਹੋ ਗਿਆ ਸੀ। ਇੱਕ ਵਾਰੀ ਫੇਰ ਅਸੀਂ, ਮੈਂ ਤੁਹਾਨੂੰ ਦੱਸ ਦਿੰਦਾ ਵੀ ਅਸੀਂ ਕੁੜੀ ਦਾ ਆਨੰਦ ਦਿੱਤਾ ਸੀ ਜੀ, ਉੱਦੇ ਹੀ ਜਾਂਦੇ ਉੱਥੇ ਬਸ ਪਰਮਾਤਮਾ ਦੀ ਜੋ ਮਰਜ਼ੀ, ਮੁੰਡਾ ਪੂਰਾ ਹੋ ਗਿਆ। ਠੀਕ ਹੈ ਜੀ।
ਪਰਮਾਤਮਾ ਦੇ ਮੂਹਰੇ ਤਾਂ ਭਾਈ ਸਾਹਿਬ ਆਪਣਾ ਕੋਈ ਜ਼ੋਰ ਨਹੀਂ ਜੀ। ਜੇ ਦੇਖੋ ਮੇਰੇ ਘਰੇ ਧੀ ਹੁੰਦੀ ਜੀ, ਉਹਦੇ ਨਾਲ ਕੋਈ ਗੱਲਬਾਤ ਇਹੋ ਜਿਹੀ ਹੋ ਜਾਂਦੀ ਫਿਰ ਵੀ।
ਨਹੀਂ, ਇਹ ਤਾਂ ਹੁਣ ਗੱਲ ਤੁਹਾਡੀ ਸਿਆਣੀ ਹੈ, ਅਗਰ ਤੁਸੀਂ ਇਹ ਸੋਚ ਹੈ ਤੁਹਾਡੀ ਤੇ ਬਾਕੀ ਭਾਈ ਦੇਖ ਲਓ ਜਿਵੇਂ ਤੁਹਾਨੂੰ ਲੱਗਦਾ ਹੈ।
ਹਾਂ ਹਾਂ।
ਹਾਂ ਜੀ ਹਾਂ, ਮੈਂ ਤਾਂ ਪਹਿਲਾਂ ਹੀ ਦੱਸਤਾ ਸੀ ਜੀ ਇਹਨਾਂ ਨੂੰ, ਕੋਈ ਓਹਲਾ ਨਹੀਂ ਰੱਖਿਆ।
ਤੁਹਾਡੇ ਬਾਰੇ ਜਗਸੀਰ ਨੇ ਸਾਨੂੰ ਸਾਰੀ ਗੱਲ ਦੱਸਤੀ ਹੈ ਜੀ, ਠੀਕ ਹੈ ਨਾ?
ਹਾਂ ਭਾਈ ਸਾਹਿਬ।
ਤੇ ਸਾਨੂੰ ਤਾਂ ਕੋਈ ਕਮੀ ਨਹੀਂ ਲੱਗੀ, ਠੀਕ ਹੈ ਨਾ ਜੀ? ਵੀ ਚਲੋ ਠੀਕ ਹੈ, ਪਰਮਾਤਮਾ ਨੇ ਦਿੱਤਾ ਸਭ ਕੁਝ ਹੈ।
ਹਾਂ ਭਾਈ ਸਾਹਿਬ।
ਤੇ ਹੋਰ ਸਨੀ, ਤੈਨੂੰ ਕਿਵੇਂ ਲੱਗ?
ਬਸ ਜੀ, ਜਿਵੇਂ ਬਾਪੂ ਜੀ ਤੁਹਾਨੂੰ ਠੀਕ ਲੱਗਦਾ। ਬਾਕੀ ਮੈਨੂੰ ਤਾਂ ਮੁੰਡਾ ਵੀ ਪਸੰਦ ਆ, ਘਰ ਬਾਰ ਤਾਂ ਆਪਾਂ ਨੂੰ ਦਿਸੀ ਜਾਂਦਾ, ਕੋਈ ਕਮੀ ਪੇਸ਼ੀ ਹੈ ਨਹੀਂ ਇਹਦੇ 'ਚ ਤਾਂ।
ਫਿਰ ਕਾਹਦੀ ਦੇਰ ਆ ਭਾਈ ਸਾਹਿਬ, ਫਿਰ ਤਾਂ ਬਸ ਐਤਵਾਰ ਨੂੰ ਅਸੀਂ ਕੁੜੀ ਦੇ ਧਾਗਾ ਬੰਨ੍ਹ ਆਵਾਂਗੇ।
ਚਲੋ
ਹਾਂ ਜੀ ਹਾਂ।
ਠੀਕ ਹੈ ਜੀ, ਜਿਵੇਂ ਤੁਸੀਂ ਕਹੋ।
ਠੀਕ ਹੈ ਜੀ, ਸਾਨੂੰ ਮਨਜ਼ੂਰ ਹੈ ਜੀ।
ਹਾਂ ਭਾਈ ਸਾਹਿਬ।
ਹਾਂ,
ਹਾਂ ਜੀ, ਫਿਰ ਤੁਸੀਂ ਐਤਵਾਰ ਦਾ ਦਿਨ ਰੱਖ ਲਓ ਭਾਈ ਸਾਹਿਬ, ਅਸੀਂ ਆ ਜਾਂਗੇ ਜੀ।
ਕਿਵੇਂ ਜਗਸੀਰ?
ਠੀਕ ਹੈ ਜੀ, ਬਸ ਆਪਾਂ ਨੂੰ ਜਿਵੇਂ ਦੋਨਾਂ ਘਰਾਂ ਨੂੰ ਸਹੀ ਲੱਗਦਾ ਕਰ ਲਓ ਜੀ ਆਪਾਂ, ਸਹੀ ਹੈ ਫਿਰ ਬਸ।
ਐਤਵਾਰ ਦਾ ਫਿਰ ਕਰ ਲਈ ਹੈ।
ਹਾਂ, ਰੱਖ ਲਓ ਜੀ ਫਿਰ, ਰੱਖ ਲਓ।
ਠੀਕ ਹੈ ਜੀ ਫਿਰ।
ਹਾਂ।
ਠੀਕ ਹੈ ਭਾਈ ਸਾਹਿਬ ਜੀ।
ਅੱਛਾ ਜੀ, ਸਤਿ ਸ੍ਰੀ ਅਕਾਲ।
ਠੀਕ ਹੈ। ਸਤਿ ਸ੍ਰੀ ਅਕਾਲ।
ਵਿਚੋਲਾ ਬਾਪੂ ਹਨਾ, ਐ ਜੜਦਾ ਕੋਕੇ ਇਹ।
ਚਲੋ ਇਹ ਤਾਂ ਹੋ ਗਿਆ। ਹਾਂ, ਵਧੀਆ।
ਨਹੀਂ, ਵਿਚੋਲੇ ਉਹ ਵੀ ਸੀਗੇ, ਉਹਨਾਂ ਨੂੰ ਤਾਂ ਗੱਲ ਕਰਨ ਦੀ ਨਹੀਂ ਪਤਾ ਸੀ।
ਹਾਂ, ਬਿਲਕੁਲ ਬਿਲਕੁਲ।
ਇਹ ਹੁੰਦਾ ਵਿਚੋਲ ਪੁਣਾ।
ਉਹ ਬੰਦੇ ਬੰਦੇ ਦਾ ਹੀ ਤਾਂ ਫਰਕ ਹੁੰਦਾ ਫਿਰ। ਓਹੋ, ਮਨਿੰਦਰ ਦੀ ਬੇਬੇ, ਐਂ ਕਰ ਪਾਣੀ ਲਿਆ ਕਰਾਂ, ਮਾਰਤੇ ਤਾਂ ਗਰਮੀ ਚ।
ਆ ਗਏ ਤੁਸੀਂ? ਮੈਂ ਲਿਆਉਣੀ ਪਾਣੀ।
ਓਏ ਹੋਏ ਹੋਏ ਹੋਏ।
ਹੋਰ ਬਾਈ, ਆ ਗਏ?
ਠੀਕ ਹਾਂ, ਅੱਜ ਤਾਂ ਭਰਾਵਾ ਲੱਤਾਂ ਹੀ ਰਹਿ ਗਈਆਂ ਮੇਰੀਆਂ।
ਕਿਵੇਂ ਲੱਗਿਆ, ਕਹੇ ਜਿਹਾ ਸੀ ਰਿਸ਼ਤਾ?
ਬਹੁਤ ਵਧੀਆ ਭੈਣੇ, ਘਰ ਬਾਰ ਤਾਂ ਸਾਨੂੰ ਬਹੁਤ ਪਸੰਦ ਆਇਆ।
ਅੱਛਾ।
ਹਾਂ, ਬਹੁਤ ਸੋਹਣਾ ਪੱਕਾ ਘਰ ਪਾਇਆ ਹੋਇਆ ਅਗਲਿਆਂ ਨੇ। ਹੈਂ, ਕਿਸੇ ਚੀਜ਼ ਦੀ ਸਾਨੂੰ ਤਾਂ ਘਰੇ ਕਮੀ ਨਹੀਂ।
ਅੱਛਾ,
ਹਾਂ, ਰੱਬ ਦੇ ਦਿੱਤਾ ਬਥੇਰਾ ਕੁਛ ਉਹਨਾਂ ਦੇ ਘਰੇ।
ਚਲੋ ਵਧੀਆ, ਚੰਗੀ ਗੱਲ ਹੈ।
ਰਿਸ਼ਤਾ ਭੂਆ ਪੱਕਾ ਹੋ ਗਿਆ।
ਅੱਛਾ, ਹੋ ਗਿਆ ਪੱਕਾ?
ਹਾਂ, ਰਿਸ਼ਤਾ ਪੱਕਾ ਹੋ ਗਿਆ, ਬਸ ਉਹ ਇੱਕ ਦੋ ਦਿਨਾਂ ਤੱਕ ਦੱਸ ਦੇਣਗੇ ਆਪਾਂ ਨੂੰ, ਠੀਕ ਹੈ ਨਾ? ਮੰਗਵਾੜੀ ਉਹਨਾਂ ਦੀ ਕੋਈ ਵੀ ਨਹੀਂ ਹੈਗੀ।
ਅੱਛਾ।
ਸਾਰੇ ਤਾਂ ਉਦੋਂ ਵੀ ਚੰਗੀ ਗੱਲ ਹੈ।
ਹਾਂ, ਗੱਲ ਸੁਣ ਲਓ ਹੁਣ, ਇਹ ਕਿਸੇ ਕੋਲੇ ਵੀ ਬਾਹਰ ਗੱਲ ਕਰਨ ਦੀ ਲੋੜ ਨਹੀਂ ਹੈ। ਅਗਲੇ ਤਾਂ ਕਹਿੰਦੇ ਸੀਗੇ ਵੀ ਭਾਈ ਚਾਹੇ ਗੁਰੂ ਘਰ ਸਾਨੂੰ ਤਿੰਨ ਕੱਪੜਿਆਂ 'ਚ ਕੁੜੀ ਦੇ ਦਿਓ, ਸਾਡੀ ਕੋਈ ਮੰਗ ਨਹੀਂ।
ਇਹ ਤਾਂ ਬਾਹਲੀ ਵਧੀਆ ਗੱਲ ਹੈ ਜੀ, ਐਂ ਕਹਿੰਦੇ ਨੇ ਉਹ।
ਠੀਕ ਹੈ, ਹੋਰ ਆਪਾਂ ਕੀ ਭਾਲਦੇ ਹਾਂ ਦੱਸ
ਹਾਂ, ਪਤਾ ਆਪਾਂ ਨੇ ਬਈ ਵਧੀਆ।
ਫਿਰ?
ਨਾਲੇ ਜੇ ਆਪਾਂ ਬਾਹਲਾ ਰੌਲਾ ਪਾਵਾਂਗੇ, ਉਹ ਕਿੱਕਰ ਸਿੰਘ ਕੋਲੇ ਗੱਲ ਜਾ ਵੜੂਗੀ ਆਪਾਂ।
ਕਿਵੇਂ ਜਾ ਵੜੂਗੀ ਜਦੋਂ ਗੱਲ ਕਰਨੀ ਨਹੀਂ ਕਿਸੇ ਕੋਲੇ ਆਪਾਂ?
ਮੈਨੂੰ ਆਪ।
ਗੱਲ ਸਹੀ ਹੈ, ਜੇ ਉਹਨੂੰ ਪਤਾ ਲੱਗ ਗਿਆ ਕੋਈ ਹੋਰ ਵਸੂਲੀ ਪਾ ਦੂਗਾ।
ਕੋਈ ਲੋੜ ਹੀ ਨਹੀਂ, ਪਤਾ ਕਿਵੇਂ ਲੱਗ ਜੂ ਜਦੋਂ ਚਾਰ ਬੰਦੇ ਆਪਾਂ ਬੈਠੇ, ਆਪਾਂ ਕਹਿ ਰਹੇ ਵੀ ਆਪਾਂ ਇਹ ਗੱਲ ਕਿਸੇ ਕੋਲ ਹੋਰ ਕਰਨੀ ਹੀ ਨਹੀਂ।
ਬਸ ਇਹ ਗੱਲ ਠੀਕ ਹੈ।
ਹਾਂ,
ਬਸ ਤੁਸੀਂ ਆਪਦੀ ਜ਼ੁਬਾਨ ਤੇ ਕਾਬੂ ਰੱਖਿਓ, ਤੁਸੀਂ ਨਾ ਬਾਹਰ ਅੰਦਰ ਗੱਲ ਕਰਿਓ।
ਬਸ
ਨਾ ਨਾ ਪੁੱਤ, ਅਸੀਂ ਨੀ ਕਿਸੇ ਨੂੰ ਕਹਿੰਦੇ ਕੁਛ।
ਕਿਤੇ ਕੱਲ ਨੂੰ ਕਿਸੇ ਕੋਲੇ ਜਵਾਨ ਹਿਲਾ ਦੋ ਵੀ ਭਾਈ ਸਾਡਾ ਤਾਂ ਕੁੜੀ ਫਲਾਣਾ ਥਾਂ ਤੇ ਪੱਕਾ ਹੋ ਗਿਆ, ਆਹ ਹੋ ਗਿਆ, ਉਹ ਹੋ ਗਿਆ।
ਨਹੀਂ ਨਹੀਂ ਜੀ, ਅਸੀਂ ਨਹੀਂ ਕਹਿੰਦੇ ਕਿਸੇ ਨੂੰ।
ਹਾਂ, ਤੂੰ ਖਾਸ ਕਰਕੇ ਤੈਨੂੰ ਆਦਤ ਹੈ।
ਨਹੀਂ ਨਹੀਂ, ਮੈਂ ਕਿਸੇ ਕੋਲੇ ਨਹੀਂ ਗੱਲ ਕਰਦੀ ਹੈਗੀ, ਤੂੰ ਹੀ ਨਾ ਮੇਰੇ ਤੇ ਭਖਿਆ ਕਰ।
ਹਾਂ, ਆਖਿਆ ਨਹੀਂ ਕਰ, ਸਮਝਾ ਦੀ ਭੈਣੇ ਇਹਨੂੰ ਤੂੰ।
ਚਲੋ ਕੋਈ ਗੱਲ ਨਹੀਂ, ਛੱਡੋ। ਨਾਲੇ ਭੂਆ ਘਰ ਬਾਰ ਐਡਾ ਵੱਡਾ ਘਰ ਆ, ਟਰੈਕਟਰ ਟਰਾਲੀਆਂ ਹੈ, ਸਾਰਾ ਕੁਝ ਘਰੇ, ਕੋਈ ਕਮੀ ਨਹੀਂ ਹੈਗੀ। ਮਨਿੰਦਰ ਤਾਂ ਇੰਨੀ ਖੁਸ਼ ਰਹੂਗੀ ਉੱਥੇ।
ਵਧੀਆ ਪੁੱਤ, ਚੰਗੀ ਗੱਲ ਹੈ। ਬਥੇਰਾ ਰੱਬ ਨੇ ਮਨਿੰਦਰ ਦੇ ਕਰਮਾਂ 'ਚ ਦੁੱਖ ਲਿਖਤਾ, ਪਰ ਹੁਣ ਸੁੱਖ ਲਿਖੇ।
ਚੱਲ ਕੋਈ ਨਹੀਂ, ਹੁਣ ਜਿਹੜਾ ਕੁਛ ਹੋਣਾ ਸੀ ਉਹ ਹੋ ਗਿਆ, ਸ਼ਾਇਦ ਚੰਗੇ ਲਈ ਹੋਇਆ। ਜਿਵੇਂ ਅਸੀਂ ਹੁਣ ਘਰ-ਬਾਰ ਦੇਖ ਕੇ ਆਏ ਨਾ ਉਹਨਾਂ ਦਾ, ਕੋਈ ਫੈਮਿਲੀ ਵਾਲੀ ਵੱਡੀ ਨਹੀਂ ਹੈ, ਮਾਂ ਹੈ ਤੇ ਮੁੰਡਾ ਹੈ, ਪਿਓ ਫੌਜ 'ਚ ਹੈ, ਕਿਸੇ ਚੀਜ਼ ਦੀ ਕਮੀ ਨਹੀਂ, ਕੁੜੀ ਆਪਣੀ ਉੱਥੇ ਰਾਜ ਕਰੂਗੀ।
ਪਹਿਲਾਂ ਰੱਬ ਨੇ ਬਥੇਰੇ ਦੁੱਖ ਲਿਖੇ ਆ ਮਨਿੰਦਰ ਦੇ ਕਰਮਾਂ 'ਚ, ਹੁਣ ਤਾਂ ਸੌਖੀ ਰੱਖੇ ਪ੍ਰਮਾਤਮਾ। ਦੇਖ ਲੈ ਦੁੱਖ ਉਹਨੇ ਜਵਾਕੜੀ ਨੇ।
ਭੈਣੇ ਹੁਣ ਛੱਡ ਉਹਨਾਂ ਗੱਲਾਂ ਨੂੰ, ਜੋ ਹੋਣਾ ਸੀ ਹੋ ਗਿਆ, ਸਮਝਿਆ ਨਾ? ਹੁਣ ਜਿਵੇਂ ਅਸੀਂ ਘਰ-ਬਾਰ ਦੇਖ ਕੇ ਆਏ ਆ, ਦੋਨੇ ਮਾਂ ਪੁੱਤ ਹੈ, ਪਿਓ ਫੌਜ 'ਚ, ਪਰਮਾਤਮਾ ਨੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰੱਖੀ ਉੱਥੇ, ਠੀਕ ਹੈ ਨਾ? ਫਿਰ ਉਹਨਾਂ ਦੀ ਕੋਈ ਮੰਗ ਨਹੀਂ ਹੈ, ਵੱਡੀ ਗੱਲ ਤਾਂ ਇਹ ਹੈ। ਹੋਰ ਆਪਾਂ ਨੂੰ ਕੀ ਚਾਹੀਦਾ, ਆਪਣੀ ਕੁੜੀ ਉੱਥੇ ਰਾਜ ਕਰੂਗੀ।
ਤੇ ਬਾਈ ਫਿਰ ਉਹਨਾਂ ਨੇ ਕੋਈ ਦਿਨ ਦੁਣ ਦਾ ਤੈਨੂੰ ਮਾੜੀ ਮੋਟੀ ਵਿੜਕ ਦਿੱਤੀ ਨੀ ਗੀ?
ਦਿਨ ਦਾ ਤਾਂ ਭੈਣੇ ਉਹ ਐਤਵਾਰ ਦਾ ਕਹਿੰਦੇ ਆ, ਉਹ ਕਹਿੰਦੇ ਭਾਈ ਅਸੀਂ ਤਾਂ ਐਤਵਾਰ ਨੂੰ ਆਵਾਂਗੇ, ਜੇ ਤੁਹਾਡਾ ਚਾਹੇ ਤਾਂ ਭਾਵੇਂ ਕੁੜੀ ਨੂੰ ਚੁੰਨੀ ਚੜਾ ਕੇ ਤੋਰ
ਅੱਛਾ।
ਫਿਰ ਤਾਂ ਐਤਵਾਰ ਦੇ ਵਿੱਚ ਤਾਂ ਤੇਰੀ ਥੋੜੀ ਨਹੀਂ ਹੋਣੀ ਹਨਾ।
ਅੱਜ ਫਿਰ ਹੋਰ ਆਪਾਂ ਕੀ ਭਾਲਦੇ ਆ, ਕਹਿੰਦੇ ਸਾਡਾ ਭਾਵੇਂ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਠੀਕ ਹੈ, ਚੁੰਨੀ ਚੜਾ ਕੇ ਕੁੜੀ ਤੋਰ ਦੇ ਚੁੱਪ ਕਰਕੇ।
ਚੱਲ ਠੀਕ ਆ।
ਉਹ ਮਾਂ, ਬਾਹਲਾ ਵੱਡਾ ਸਿਸਟਮ ਨਹੀਂ ਕਿਹਾ ਉਹਨਾਂ ਨੇ। ਉਹ ਤਾਂ ਕਹਿੰਦੇ ਵੀ ਅਸ ਛੋਟਾ ਜਿਹਾ ਆਪਾਂ ਸ਼ਗਨ ਕਰਾਂਗੇ, ਨਾਲ ਦੀ ਨਾਲ ਕੁੜੀ ਨੂੰ ਲੈ ਜਾਂਗੇ ਕਹਿੰਦੇ।
ਤੇ ਹੋਰ
ਚੱਲ ਬਸ ਠੀਕ ਵਧੀਆ
ਮੈਂ ਤਾਂ ਹੁਣ ਇਹ ਕਹਿੰਦਾ ਸੀਗਾ ਵੀ ਜਿਹੜਾ ਕੁੜੀ ਨੂੰ ਚਾਰ ਕੱਪੜੇ ਦੇਣੇ ਆ ਤਾਂ ਲੀੜਾ ਲੱਤਾ ਤਿਆਰ ਕਰ ਲਓ, ਸਿੱਧੀ ਗੱਲ ਹੈ।
ਹਾਂ ਬਾਈ।
ਫਿਰ ਨਾ ਕਹਿੰਦੇ ਵੀ ਆਹ ਰਹਿ ਗਿਆ ਤੇ ਆਹ ਰਹਿ ਗਿਆ, ਫਲਾਣੀ ਚੀਜ਼।
ਚੱਲ ਇੱਕ ਕੁੜੀ ਦਾ ਸੂਟ ਸੂਟ ਤਾਂ ਆਪਾਂ ਕੁੜੀ ਨੂੰ ਸਮਿਆਵਾਂਗੇ, ਉਹ ਆਪਾਂ ਬਾਹਰ ਦੀ ਬਾਹਰ ਸਮਿਆ ਲੈਣਾ ਵਧੀਆ।
ਇੱਕ ਚਾਹੇ ਜਿੰਨੇ ਮਰਜ਼ੀ ਦੇ ਦੇ, ਆਪਣੀ ਧੀ ਆ ਉਹ, ਠੀਕ ਹੈ ਨਾ? ਆਪਦੇ ਦੇਖ ਲਓ, ਚੈੱਕ ਕਰ ਲਓ,
ਨਾ ਉਹ ਤਾਂ ਵੈਸੇ ਸਾਰਾ ਉਦੋਂ ਦੇਖ ਪਾਇਆ ਤੇ ਹੁਣ ਦੁਬਾਰੇ ਕੇਰਾਂ ਆਪਾਂ ਥੱਲ ਕੇ ਦੁਬਾਰੇ ਦੇਖ ਕੇ ਫੇਰ ਪਾ ਦਾਂਗੇ।
ਕੋਈ ਨੀ, ਆਪਾਂ ਹੱਥ ਨੇ ਪੇਟੀ ਖੋਲ ਕੇ ਉਹਦੀ ਪੇਟੀ ਸਾਰਾ ਕੁਛ ਲੋਟ ਕਰਕੇ ਦੁਬਾਰੇ ਪਾ ਦਿਆਂਗੇ। ਤੇ ਜਿਹੜਾ ਉਹਨੂੰ ਸੂਟ ਪਰਸੋਂ ਪਾਉਣ ਨੂੰ ਉਹਦੇ ਐਤਵਾਰ ਨੂੰ ਉਹਨੂੰ ਤਿਆਰ ਕਰਨਾ, ਉਹ ਇੱਕ ਸੂਟ ਚਾਹੇ ਤੂੰ ਵਗ ਜਾ ਚਾਹੇ ਮੈਂ ਵਗ ਜਾ, ਇੱਕ ਜਾਣੀ ਜਾ ਕੇ ਲਿਆ ਕੇ ਤੇ ਉੱਥੇ ਹੀ ਸਿਉਣਾ ਦੇ ਆਵਾਂਗੇ ਮੰਡੀ 'ਚ ਹੀ।
ਜਿਵੇਂ ਤੁਹਾਨੂੰ ਲੱਗਦਾ ਇਹ ਹੁਣ ਤੁਹਾਡੇ ਬੁੜੀਆਂ ਦੇ ਕੰਮ ਹੈ, ਸਿੱਧੀ ਗੱਲ।
ਆਹੋ ਨਾਲੇ ਤੇਰੇ ਭੜਕ ਲਾ ਮੈਂ ਚੱਲ ਕੋਈ ਨਾ ਤੂੰ ਕਰ,
ਚੱਲ ਮਨਿੰਦਰ ਕਿੱਥੇ ਆ?
ਹਾਂ,
ਮਨਿੰਦਰ ਨੂੰ ਤਾਂ ਬੁਲਾਓ।
ਮੈਂ ਲੈ- ਲਿਆਉਣੀ ਆ ਮਨਿੰਦਰ ਨੂੰ।
ਉਹਨਾਂ ਨੂੰ ਤਾਂ ਸੱਦੋ ਮਨਿੰਦਰ ਨੂੰ ਨਾਲੇ ਕਰਮੋਂ ਨੂੰ।
ਹੋਰ ਦੱਸ ਦਈਏ ਉਹਨਾਂ ਨੂੰ।
ਹਾਂ, ਫੇਰ ਹੀ ਕੋਈ ਗੱਲਬਾਤ ਦਾ ਹੋਊਗਾ ਵੀ ਕੁੜੀ ਵੀ ਕੀ ਆਂਦੀ ਆ, ਆਪਦੀ ਚੀਜ਼ ਵਸਤ ਕੋਈ ਸੌ ਹੁੰਦੀ ਹੈ ਜਵਾਕਾਂ ਦੀ।
ਕੀ ਗੱਲ ਹੋ ਗਈ ਮੰਮੀ ਫਿਰ? ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਹਾਂ,
ਆ ਜਾ ਪੁੱਤ, ਤੂੰ ਵੀ ਇੱਧਰ ਆ ਜਾ।
ਮਨਿੰਦਰ, ਤੇਰਾ ਰਿਸ਼ਤਾ ਪੱਕਾ ਹੋ ਗਿਆ।
ਲੈ ਵਧਾਈਆਂ ਹੁਣ ਫਿਰ ਤਾਂ ਮੇਰੀ ਨਨਾਣ ਨੂੰ।
ਵਧਾਈਆਂ ਤਾਂ ਹੋਣ, ਘਰ ਕੀ ਆ, ਐਡਾ ਵੱਡਾ ਘਰ ਆ, ਮੇਰੀ ਭੈਣ ਤਾਂ ਰਾਜ ਕਰੂਗੀ ਉੱਥੇ ਰਾਜ ਹੈ।
ਮੇਰੀ ਧੀ ਤਾਂ ਸੌਖੀ ਰਹੂਗੀ ਹੁਣ।
ਤੇ ਨਾਲੇ ਮੁੰਡਾ ਇੰਨਾ ਸੋਹਣਾ, ਇੰਨਾ ਸੋਹਣਾ, ਊਂ ਤਾਂ ਮੈਨੂੰ ਲੱਗਿਆ ਸੀ, ਮੈਂ ਕਿਹਾ ਸਾਡੀ ਮਨਿੰਦਰ ਨਾਲੋਂ ਵੱਧ ਸੋਹਣਾ, ਫਿਰ ਉਹ ਮੇਰੀ ਭੈਣ ਕਿਹੜਾ ਘੱਟ ਆ ਫਿਰ।
ਦੇਖ ਦੇਖ ਲੈ ਦੇਖ ਲੈ।
ਐ ਛੇੜਦਾ ਗਾ ਆਪਦੀ ਭੈਣ ਨੂੰ।
ਨਾ ਬਾਪੂ ਨੂੰ ਪੁੱਛ ਲਓ। ਕਿਉਂ ਬਾਪੂ ਜੀ, ਬੜਾ ਸੋਹਣਾ ਨਾ ਮੁੰਡਾ?
ਮੁੰਡਾ ਕੋਈ ਮਾੜਾ ਨਹੀਂ ਹੈ, ਪਰ ਮੇਰੀ ਧੀ ਤੋਂ ਸੋਹਣਾ ਤਾਂ ਹੈ ਨਹੀਂ, ਸਿੱਧੀ ਗੱਲ ਹੈ।
ਲੈ ਮਨਿੰਦਰ ਦੇਖ ਲੈ, ਬਾਪੂ ਜੀ ਕਹਿੰਦੇ ਮਨਿੰਦਰ ਤੋਂ ਸੋਹਣਾ ਕੋਈ ਨਹੀਂ
ਹਾਂ ਹਾਂ ਹਾਂ,
ਨਾ ਮੈਂ ਆਪਦੀ ਧੀ ਨੂੰ ਕਿਉਂ ਨਿੰਦਾ ਬਈ?
ਹੈਗਾ।
ਚੱਲ ਭਾਈ।
ਮੇਰੀ ਤਾਂ ਧੀ ਲੱਖਾਂ ਚ ਇੱਕ ਹੈ।
ਉਹ ਐਂ ਤਾਂ ਗੱਲ ਹੈਗੀ ਆ, ਮੈਂ ਵੀ ਐਂ ਕਹਿੰਦਾ ਹੁੰਦਾ ਵੀ ਮੇਰੀ ਭੈਣ ਲੱਖਾਂ ਚੋਂ ਇੱਕ ਆ।
ਫੇਰ ਬਸ ਫਿਰ
ਰਾਜ ਕਰੂਗੀ ਰਾਜ, ਖੁਸ਼ ਰਹੂਗੀ। ਆਹ ਦੇਖ ਲੈ, ਪਹਿਲੇ ਹੀ ਮੂੰਹ ਤੇ ਖੁਸ਼ੀ ਆ ਗਈ ਮੇਰੀ ਭੈਣ ਦੇ।
ਚਲੋ ਬਸ ਪ੍ਰਮਾਤਮਾ ਕਰੇ, ਹੇ ਸੱਚੇ ਪਾਤਸ਼ਾਹ, ਇਹਦੇ ਸਾਰੇ ਦੁੱਖ ਤਕਲੀਫਾਂ ਸਾਡੇ ਹਿੱਸੇ ਪਾ ਦੀ, ਮੇਰੀ ਧੀ ਆਪਣੇ ਘਰੇ ਖੁਸ਼ੀ ਖੁਸ਼ੀ ਜਾ ਕੇ ਵਸੇ।
ਚਲੋ ਐਂ ਕਰੋ, ਨਾਲੇ ਤਾਂ ਖਵਾ ਦਿਓ ਸਾਨੂੰ ਲੱਡੂ ਲਿਆ ਕੇ ਹੈ, ਤੇ ਨਾਲੇ ਚਾਹ ਕਰ ਦਿਓ ਮਿੱਠੀ ਜੀ।
ਨਾ ਤੈਨੂੰ ਸੰਗ ਨਹੀਂ ਆਉਂਦੀ ਕੁੜੀ ਤੋਂ ਲੱਡੂ ਮੰਗਦੇ ਨੂੰ?
ਉਹ ਬਾਪੂ
ਆਪਨੇ ਆਂਦਾ ਹੋਇਆ ਡੱਬਾ ਲੈ ਕੇ ਆਂਦਾ।
ਉਹ ਪਏ ਆ ਕੱਲ ਦੇ, ਜੇ ਬਹੁਤਾ ਹੀ ਕੇ ਫੜਾ ਕੇ ਗਏ ਸੀਗੇ, ਤਾਂ ਕਿਹਾ ਵੀ ਫੜਾ ਦਿਓ।
ਅੱਛਾ
ਚਲੋ ਵੀ ਲਿਆ ਦੂੰਗੀ ਚਾਹ ਨਾਲ।
ਮੇਰੀ ਗੱਲ ਤਾਂ ਸੁਣ ਲਓ, ਕੋਈ ਨੀ ਲਿਆ ਦਿਓ।
ਹਾਂ।
ਬਸ ਆਹੀ ਦੁਆ ਕਰੋ, ਗੁਰਦੁਆਰੇ ਜਾਈ ਹੱਥ ਨੇ ਤੇ ਦੇਖ ਸੁੱਖਾਈ ਵੀ ਉਹ ਜਿਹੜਾ ਹੈਗਾ ਗਾ ਕਲੰਕ ਹਾਂ ਕਿੱਕਰ ਸਿਉਂ, ਉਹ ਨਾ ਕਿਸੇ ਗੱਲ ਦਾ ਸਾਡੇ ਘਰੇ ਵਿਘਨ ਪਾਵੇ।
ਮੈਂ ਨਾ ਬਾਰ-ਬਾਰ ਇੱਕ ਗੱਲ ਕਹਿੰਦਾ ਚੰਗਾ ਨਹੀਂ ਲੱਗਦਾ, ਤੁਸੀਂ ਆਪਦੀ ਜ਼ਬਾਨ ਬੰਦ ਰੱਖਿਓ, ਠੀਕ ਆ ਨਾ?
ਉਹ ਤਾਂ ਅਸੀਂ ਕਿਸੇ ਕੋਲੇ ਨਹੀਂ ਗੱਲ ਕਰਦੀਆਂ।
ਨਾਲੇ ਇਹ ਤਾਂ ਗੱਲ ਹੁਣ ਤੁਸੀਂ ਭੁੱਲ ਜਾਓ ਵੀ ਉਹ ਵਿਘਨ ਪਾਊਗਾ, ਹੁਣ ਤਾਂ ਉਹਦੇ ਟੋਟੇ ਹੀ ਜਾਣਗੇ ਇੱਥੋਂ, ਦੇਖਦੇ ਜਾਓ ਫਿਰ ਤੁਸੀਂ ਬਣਦਾ ਕੀ ਆ।
ਵੀਰੇ, ਤੂੰ ਕਾਹਤੋਂ ਵਿੱਚ ਕਿਸੇ ਗੱਲ ਤੋਂ ਪਾਏਗਾ? ਨਾਲ ਜਿਹੜੀਆਂ ਗੱਲਾਂ ਹੋ ਗਈਆਂ ਹੋ ਗਈਆਂ, ਤੁਸੀਂ ਉਹਨਾਂ ਨੂੰ ਛੱਡ ਦਿਓ, ਅੱਗੇ ਬਾਰੇ ਸੋਚੋ ਤੁਸੀਂ।
ਉਹ ਨਹੀਂ
ਲੈ ਦੇਖ ਲਾ, ਮਨਿੰਦਰ ਕਹਿੰਦੀ ਅੱਗੇ ਬਾਰੇ ਸੋਚੋ, ਫਿਕਰ ਪੈ ਗਿਆ ਇਹਨੂੰ। ਤੁਹਾਡਾ ਤਾਂ ਬੜਾ ਫਿਕਰ ਕਰਦੀ ਆ ਆਪਣਾ ਸਾਰਿਆਂ ਦਾ।
ਨਾ ਕਿਉਂ ਕਰੇ ਨਾ, ਭਰਾ ਹੈ।
ਨਹੀਂ ਖੁਸ਼ ਹੋ ਗਈ,
ਹਾਂ, ਹੋਰ
ਖੁਸ਼ ਹੋ ਗਈ ਕੁੜੀ ਹੈ ਨਾ।
ਹਾਂ
ਮੈਂ ਵੀ ਚਾਹ ਕਰ ਦਈਏ ਹੁਣ। ਹਾਂ ਪੁੱਤ, ਮੈਂ ਲਿਆਉਣੀ ਕਰ।
ਨਾ, ਮੈਂ ਨਾਲ ਚੱਲਦੀ।
ਚੱਲ
ਲੈ ਬਾਪੂ, ਕਰਮ ਵਾਲਾ ਦਿਨ ਹੀ ਆ, ਮਨਿੰਦਰ ਦੇ ਮੂੰਹ ਤੇ ਵੀ ਰੌਣਕ ਆ ਗਈ ਆਪਣੀ ਦੇ।
ਸਿਆਣੀ ਸੀ ਮੇਰੀ ਧੀ ਨੇ, ਥੋੜੇ ਦੇਖਿਆ ਕਿਤੇ।
ਚੱਲ ਭਾਈ, ਤੁਸੀਂ ਵੀ ਆ ਜਾਓ ਅੰਦਰ, ਚਾਹ ਪਾਣੀ ਪੀ ਲਓ, ਤੇ ਮੇਰੇ ਵੀ ਉਹ ਥੋੜਾ ਜਿਹਾ ਕੰਮ ਰਹਿੰਦਾ, ਮਿੱਟੀ ਲਾਇਆ ਮੈਂ ਖੁੱਲੇ ਨੂੰ।
ਆ ਦੇਖ ਲੈ ਯਾਰ ਉੱਥੇ ਪਸ਼ੂਆਂ ਨੂੰ ਕੋਈ ਪੱਠਾ ਨੀਰਾ, ਮੈਂ ਤੂੰ ਹੀ ਸਿੱਧੀ ਕਰ ਲਾਉਂਦੀ ਦੇ ਹੈ।
ਚਲੋ ਮੈਂ ਵੀ ਆ ਵੀ ਬਾਪੂ ਤੂੰ ਪੈ ਜਾ, ਆਰਾਮ ਕਰ।
ਹੋਰ ਯਾਰ ਅੱਜ ਤਾਂ ਮਾਰਦੇ ਤੋੜ ਤੋੜ ਕੇ ਭਰਾਵਾ।
ਓ ਵਾਹਿਗੁਰੂ।
ਉਹ ਬਾਈ ਐਡੀ ਕੀ ਕਾਹਲੀ ਐ ਹੈ? ਕਿਉਂ ਚੱਕਰ ਤੇ ਚੱਕਰ ਜੇ ਮਰੀ ਜਾਂਦਾ ਹੈ?
ਉਹ ਯਾਰ ਕਾਹਲੀ ਦੀ ਗੱਲ ਤੈਨੂੰ ਕਿੱਥੇ ਸਮਝ ਆਉਣੀ ਐ?
ਹਾਂ,
ਮੈਨੂੰ ਤਾਂ ਐ ਹੋਈ ਜਾਂਦਾ ਵੀ ਮੈਂ ਤਾਂ ਲੇਟ ਹੋ ਗਿਆ, ਤੂੰ ਕਾਹਲੀ ਦੀ ਗੱਲ ਕਰੀ ਜਾਂਦਾ ਗਾ। ਤੇਰੀ ਤਾਂ ਉਹੀ ਜਵਾਕਾਂ ਵਾਲੀ ਗੱਲ ਯਾਰ।
ਲੇਟ ਕਿਵੇਂ ਹੋ ਗਿਆ ਬਾਈ?
ਉਹ ਯਾਰ ਕਿੰਨਾ ਕਿੰਨਾ ਟਾਈਮ ਹੋ ਗਿਆ ਭੇਜੇ ਨੂੰ, ਸੁਨੇਹਾ ਭੇਜੇ ਨੂੰ, ਮੈਨੂੰ ਦੱਸ।
ਓਹੋ, ਚੱਲ ਕੋਈ ਨਹੀਂ, ਆ ਜਾਂਦਾ ਬਾਈ, ਤੂੰ ਆਰਾਮ ਕਰ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਆਰਾਮ ਕਰ ਕਰ।
ਆ ਜਾਂਦਾ। ਇੱਕ ਤਾਂ ਮੈਨੂੰ ਇਹ ਸਮਝ ਲੱਗਦੀ, ਇੱਕ ਤਾਂ ਇਹਨਾਂ ਦੀਆਂ ਦਾਰੂਆਂ ਪੂਰੀਆਂ ਕਰੋ, ਉੱਤੋਂ ਇਹਨਾਂ ਦੇ ਨਖਰੇ ਸਹੋ ਯਾਰ।
ਉਹ ਬਿੰਦਰਾ, ਉਹ ਬਿੰਦਰਾ, ਓਏ
ਹਾਂ
ਓਏ ਆ ਜਾ।
ਕੀ ਕਰ ਇੱਧਰ ਹੈ?
ਓਏ ਆ ਜਾ ਆ ਜਾ, ਇੱਥੇ ਹੀ ਆ।
ਉਹ ਕੀ ਹਾਲ ਆ ਬਾਈ? ਉਹ ਮੈਂ ਉਧਰ ਘਰੇ ਜਾ ਵੜਿਆ, ਮੈਂ ਆਖਿਆ ਤੂੰ ਮੈਨੂੰ ਸੁਨੇਹਾ ਭੇਜਿਆ, ਹੋਰ ਕਿਵੇਂ ਆ?
ਓਏ ਮੇਰੀ ਗੱਲ ਸੁਣ, ਤੈਨੂੰ ਪਤਾ ਤਾਂ ਹੈ ਉਧਰ ਜਿੰਦਾ ਲਾ ਕੇ ਉਧਰ ਸਮਾਨ ਚੱਕ ਕੇ ਲੈ ਗਏ, ਫਿਰ ਉਧਰ ਦੱਸ ਤੂੰ ਕੀ ਕਰਨ ਗਿਆ ਸੀਗਾ?
ਹਾਂ,
ਕਿਵੇਂ, ਕੋਈ ਕੰਮ ਸੀ?
ਲੈ ਹੁਣ ਇਹਨੂੰ ਕੰਮ ਦਾ ਦੱਸੋ। ਓਏ ਸਮਝਾ ਓਏ ਇਹਨੂੰ ਮੈਂ ਕੀ ਕਹਿਣਾ ਚਾਹੁੰਦਾ, ਇਹਦੇ ਖਾਨੇ ਗੱਲ ਨਹੀਂ ਪੈਣੀ।
ਬਾਈ ਹੋਇਆ ਪਿਆ ਪਰੇਸ਼ਾਨ, ਗੇਟ ਤੇ ਜਿਹੜਾ ਮਰੀ ਜਾਂਦਾ, ਇਹਦੇ ਨਾਲ ਮਾੜਾ ਮੋਟਾ ਗੱਲਬਾਤ ਕਰ ਕੋਈ।
ਉਹ ਬਾਈ ਦੱਸ ਤਾਂ ਸਹੀ।
ਓ ਯਾਰ ਗੱਲਬਾਤ ਕੀ ਗੱਲਬਾਤ ਕੀ ਕਰਨੀ ਐ, ਸਵਾ ਮਹੀਨੇ ਤੋਂ ਉੱਤੇ ਟਾਈਮ ਲੰਘ ਗਿਆ, ਠੀਕ ਹੈ?
ਹੈ
ਤੇ ਤੂੰ ਹੁਣ ਜਾ ਜਾ ਕੇ ਜਰਨੈਲ ਨੂੰ ਸੱਦ ਕੇ ਲਿਆ। ਮੈਂ ਜਰਨੈਲ ਨਾਲ ਗੱਲ ਕਰਨੀ ਆ ਵੀ ਭਾਈ ਉਹ ਮਨਿੰਦਰ ਦੇ ਸਹੁਰੇ ਜਾਵੇ, ਨਾ ਤਾਂ ਹੁਣ ਪਹਿਲਾਂ ਵਾਰ ਸੁਰ ਦਿੱਤਾ ਵੀ ਹੁਣ ਸਵਾ ਮਹੀਨਾ ਹੋ ਗਿਆ, ਹੁਣ ਮੇਰੇ ਨਾਲ ਗੱਲ ਕਰੇ।
ਜਰਨੈਲ ਨੂੰ ਉਧਰ ਭੇਜਣਾ ਮਨਿੰਦਰ ਲਈ, ਉਧਰ ਕਿਹਦੇ ਵਾਸਤੇ ਭੇਜਣਾ ਯਾਰ?
ਓਏ ਓਏ ਤੇਰਾ ਬੁੱਝ ਦਿਮਾਗ, ਉਹ ਸਵਾ ਮਹੀਨਾ ਹੋ ਗਿਆ, ਹੁਣ ਭੇਜਾਂਗੇ ਨਹੀਂ ਉਧਰ? ਉਹਦੇ ਨਾਲ ਗੱਲ ਨਹੀਂ ਕਰਨੀ ਕੀ ਰਿਸ਼ਤੇ ਦੀ?
ਕੀ ਗੱਲ ਕਰਨੀ ਹੁਣ ਜਦੋਂ ਆਪਣਾ ਭਰਾ ਤਾਂ ਰਿਹਾ ਨਹੀਂਗਾ, ਹੁਣ ਆਪਾਂ ਉਹਨਾਂ ਉੱਥੇ ਜਾ ਕੇ ਕੀ ਲੈਣਾ ਹੈ ਬਈ?
ਆਏ ਓਏ ਓਏ ਓਏ
ਤੂੰ ਸਮਝਿਆ ਨਹੀਂ ਯਾਰ, ਤੂੰ ਬਾਈ ਦੀ ਗੱਲ ਸਮਝ।
ਓਏ ਮੈਂ ਤੈਨੂੰ ਇਹ ਗੱਲ ਕਹਿਣਾ ਓਏ ਬੁੱਝੜਾ, ਓਏ ਉਹਦੇ ਤੇ ਚਾਦਰ ਪਾਉਣੀ ਹੈ ਮਨਿੰਦਰ ਤੇ ਮੈਂ।
ਮਨਿੰਦਰ ਤੇ ਤੂੰ ਉਹ ਭਰਾਵਾ ਤੂੰ ਵਿਆਹਿਆ ਵਰਿਆ ਹੈਗਾ ਆ, ਕੁੜੀਆਂ ਵਰਗੀ ਹੈਗੀ ਆ ਤੇਰੇ।
ਹੋਰ ਓਏ ਚੁੱਪ ਕਰ, ਜਿੰਨੀ ਤੈਨੂੰ ਗੱਲ ਕਹੀ ਹੈ ਨਾ ਸਭ ਓਨੀ ਗੱਲ ਕਰ। ਹੈਗੀ ਇਹ ਕੁੜੀਆਂ ਵਰਗੀ, ਮੱਤਾਂ ਦੇਣ ਲੱਗ ਜਾਂਦੇ ਨੇ ਸਾਰੇ ਮੈਨੂੰ, ਮੇਰਾ ਹੀ ਖਾਂਦੇ ਨੇ, ਮੈਨੂੰ ਉੱਤੋਂ ਗਾਹਾਂ ਸੁਣਾਉਂਦੇ ਨੇ। ਮੇਰੀ ਗੱਲ ਸੁਣ, ਸਿੱਧਾ ਜਾ ਤੇ ਜਾ ਕੇ ਜਰਨੈਲ ਨੂੰ ਇੱਥੇ ਮੇਰੇ ਕੋਲ ਸੱਦ ਕੇ ਲੈ ਕੇ ਆ ਤੇ ਬਾਈ ਕਿੱਕਰ ਸਿੰਘ ਬੁਲਾਉਂਦਾ। ਤੀਜੀ ਵਾਰੀ ਸੁਨੇਹਾ ਭੇਜਣ ਲੱਗਿਆ ਕਿੱਕਰ ਸਿੰਘ ਕੰਨੀ, ਆਉਂਦਾ ਹੀ ਨਹੀਂ। ਇਹ ਦੋ ਵਾਰੀ ਇਹਨੂੰ ਭੇਜਤਾ, ਇਹਦੇ ਕਹਿਣ ਤੇ ਆਇਆ ਹੀ ਨਹੀਂ। ਬਾਂਹ ਫੜ ਕੇ ਉਹਨੂੰ ਇਹ ਗੱਲ ਕਹੀ ਵੀ ਨਾਲ ਚੱਲ,
ਜਿੱਥੇ ਮਰਜ਼ੀ ਬੈਠਾ ਹੋਵੇ ਉਹਨੂੰ ਲੈ ਕੇ ਆਉਣਾ ਇੱਥੇ।
ਲੈ ਕੇ ਆ ਇੱਥੇ ਜਾ।
ਠੀਕ ਹੈ ਬਈ।
ਨਾਲੇ ਗੱਲ ਸੁਣ, ਡੱਫਾ ਨਾ ਪਈ ਹੁਣ।
ਉਹ ਨਹੀਂ ਡੱਫਦਾ ਯਾਰ,
ਮੈਨੂੰ ਤਾਂ ਇਹ ਗੱਲ ਸਮਝ ਨਹੀਂ ਲੱਗਦੀ ਵੀ ਮੇਰੇ ਨਾਲ ਸਾਰੇ ਇਹੋ ਜਿਹੇ ਕਿਉਂ ਨੇ। ਜਿਹੜਾ ਕਿਹੜਾ ਦੇਖੋ ਉਹੀ ਮੱਤ ਦੇਣ ਲੱਗ ਜਾਂਦਾ, ਜਿਹੜਾ ਕਿਹੜਾ ਦੇਖੋ ਉਹੀ ਮੱਤ ਦੇਣ ਲੱਗ ਜਾਂਦਾ।
ਉਹ ਬਾਈ ਬਸ ਸਹੀ ਹੈ।
ਮੇਰੀ ਗੱਲ ਸੁਣ ਯਾਰ,
ਹਾਂ
ਤੂੰ ਚੰਗੀ ਤਰ੍ਹਾਂ ਕਿਹਾ ਨਹੀਂ ਸੀ ਜਾ ਕੇ ਜਰਨੈਲ ਨੂੰ ਵੀ
ਮੈਂ ਤਾਂ ਚੰਗੀ ਤਰ੍ਹਾਂ ਸਮਝਾ ਕੇ ਆਇਆ ਸੀਗਾ ਹੁਣ ਜਰਨੈਲ ਨੂੰ, ਪੂਰੀ ਐ ਉਹਦੇ ਖਾਨੇ 'ਚ ਗੱਲ ਪਾ ਕੇ ਆਇਆ ਸੀ ਮੈਂ।
ਫਿਰ ਆਇਆ ਕਿਉਂ ਨਹੀਂ ਹੁਣ ਤੱਕ ਉਹ?
ਪਤਾ ਨਹੀਂ ਕਿੱਥੇ ਸਾਲਾ ਰੁੱਝ ਗਿਆ ਹੋਊਗਾ।
ਮੈਨੂੰ ਲੱਗਦਾ ਤੂੰ ਗਿਆ ਹੀ ਨਹੀਂ ਬਈ, ਤੂੰ ਵੀ ਮੈਨੂੰ ਧੋਖਾ ਦੇਣ ਲੱਗ ਗਿਆ।
ਉਹ ਨਹੀਂ ਨਹੀਂ, ਮੈਂ ਧੋਖਾ ਨਹੀਂ ਦਿੰਦਾ ਹੈਗਾ, ਮੈਂ ਜਾ ਕੇ ਆਇਆ ਸੀ ਉਹਦੇ ਕੋਲੇ।
ਜਾ ਕੇ ਆਇਆ ਸੀਗਾ
ਹੂੰ ਉਹ ਕਿਤੇ ਰਿਸ਼ਤੇਦਾਰੀ 'ਚ ਜਾ ਵੜਿਆ ਹੋਣਾ ਜਾਂ ਫਿਰ ਕਿਤੇ ਖੇਤ ਖੂਤ ਫਿਰਦਾ ਹੋਣਾ। ਮੈਂ ਸੁਨੇ ਸੁਨੇਹਾ ਵੀ ਲਾ ਕੇ ਆਇਆ ਉਹਦੇ ਘਰੇ, ਉਹਦੇ ਘਰੇ ਸੁਨੇਹਾ ਵੀ ਲਾ ਕੇ ਆਇਆ ਮੈਂ।
ਖੇਤ ਨੂੰ ਦੱਸ ਉਹਨੇ ਕੀ ਕਰਨਾ, ਐਵੇਂ ਕਿਤੇ ਇੱਧਰਲੀਆਂ ਅੱਟੀਆਂ ਸੱਟੀਆਂ ਉੱਧਰ ਲਾਉਣੀਆਂ।
ਮੈਂ ਕਿਹਾ ਬਾਈ ਕਿੱਕਰ ਨੇ ਬੁਲਾਇਆ, ਛੇਤੀ ਜਾ ਕਰਾਂ।
ਕਾਲੀਆਂ ਐਨਕਾਂ ਲਾ ਕੇ ਐ ਟੌਰ ਕੱਢੀ ਐ।
ਇਹ ਦਿਮਾਗ ਨਹੀਂ ਆਉਂਦੀ।
ਉਹ ਬਾਈ ਨੇ ਮੇਰਾ ਹੀ ਹਾਲ ਹੈ, ਉਹ ਕਹਿੰਦਾ ਮੇਰੀ ਗੱਲ ਨਹੀਂ ਸੁਣੀਗੀ।
ਬਾਈ ਇੱਧਰ ਬੈਠਾ ਹੈਗਾ।
ਤੇ ਹੋਰ ਕੀ
ਚੱਲ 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 ਫਿਰ।
ਬਾਈ ਸਾਹਿਬ, ਓਏ ਉਹ ਬੈਠੇ ਹੀ ਐ, ਆ ਜਾਓ।
ਚਲੋ ਬੈਠੋ। ਉਹ
ਆ ਲੈ ਆਇਆ ਯਾਰ ਜਰਨੈਲ ਨੂੰ ਬਾਈ।
ਹੋਰ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ
ਆ ਵੀ ਜਰਨੈਲ ਬੈਠ।
ਹੋਰ ਕਿਵੇਂ ਬਿੰਦਰ?
ਵਧੀਆ ਵਧੀਆ, ਫਸਟ ਕਲਾਸ।
ਜਰਨੈਲ ਸਿਆਂ, ਤੂੰ ਤਾਂ ਜਮਾ ਈਦ ਦਾ ਚੰਦ ਹੀ ਹੋ ਗਿਆ ਪਤੰਦਰਾ, ਜਮੀ ਨਹੀਂ ਨਜ਼ਰ ਆਉਂਦਾ ਕਿਤੇ।
ਨਾ ਨਾ ਬਾਈ ਜੀ, ਮੈਂ ਇੱਧਰ ਚੰਦ ਕਦੋਂ ਹੋ ਗਿਆ ਉਸਨੇ?
ਤੇ ਤੈਨੂੰ ਤਿੰਨ ਸੁਨੇਹੇ ਭੇਜੇ ਹੈਗੇ, ਤੂੰ ਆਇਆ ਕਿਉਂ ਨਹੀਂ? ਇਹ ਤੈਨੂੰ ਦੋ ਵਾਰੀ ਜਾ ਕੇ ਕਹਿ ਕੇ ਆਇਆ।
ਉਹ ਮੈਂ ਉਹ ਮੈਂ ਰੁੱਝ ਗਿਆ ਸੀ, ਮੈਂ ਆਉਂਦਾ ਇੱਧਰ ਹੀ ਤੁਹਾਡੇ ਬਣੀ ਸੀ।
ਮੈਂ ਮੈਂ ਘਰੇ ਵੀ ਸੁਨੇਹਾ ਦੇ ਕੇ ਆਇਆ ਸੀਗਾ, ਮੈਂ ਕਿਹਾ ਵੀ ਜਦੋਂ ਵੀ ਜਰਨੈਲ ਆਵੇ ਤਾਂ ਬਾਈ ਕਿੱਕਰ ਕੰਨੀ ਭੇਜ ਦੇ ਹਨਾ।
ਉਹ ਜਾਣੇ ਵਾਲੇ ਪਾਸੇ ਪੈਂਦੇ।
ਓਏ ਗੱਲ ਸੁਣ, ਤੂੰ ਮੇਰਾ ਸਿਰ ਹੀ ਲੱਗਿਆ ਹੋਇਆਗਾ, ਥੱਲੇ ਗਾਸ ਤੋਂ ਬਹਿ ਗਿਆ, ਇੱਥੇ ਬਰਾਬਰ ਨਹੀਂ ਖੜਾ ਹੋਇਆ ਜਾਂਦਾ। ਤੁਸੀਂ ਬਗਾਨੇ ਬੰਦੇ ਮੂਹਰੇ ਮੇਰੀ ਜਮਾ ਲੱਸੀ ਕਰਾ ਦਿਆ ਕਰੋ।
ਆ ਦੇਖ ਤਾਂ ਸਹੀ ਆ ਕਿਵੇਂ ਕਾਲੀਆਂ ਐਨਕਾਂ ਲਾਈਆਂ ਇਹਨੇ।
ਤੇ
ਉਹ ਤਾਂ ਬਾਈ ਜੀ ਕਾਲ ਐਨਕ ਕਾਹਦੀਆਂ ਲਾਂਗਾਂ ਗਿਆ, ਤੜਕੇ ਮੱਖੀ ਲੜ ਗਈ, ਮੈਂ ਤਾਂ ਕਿਸੇ ਪਾਸੇ ਜਾਂਦਾ ਸੀਗਾ ਰਿਸ਼ਤੇਦਾਰੀ 'ਚ,
ਮੈਂ ਤਾਂ ਕਿ ਆਪਰੇਸ਼ਨ ਆਪਰੇਸ਼ਨ ਕਰਾ ਲਿਆ, ਮੱਖੀ ਬਾਵਾ ਲੜਾਈ ਬੈਠਾ ਸੋਚ ਜੀ ਕੋਈ।
ਹੋਰਾ ਸਾਰਾ ਪਾਸੇ ਸੁੱਜ ਗਿਆ ਜੀ।
ਚੱਲ ਕੋਈ ਗੱਲ ਨਹੀਂ, ਹੁਣ ਹੁਣ ਮੇਰੀ ਗੱਲ ਸੁਣ, ਹੁਣ ਏਦਾਂ ਤਾਂ ਤੂੰ ਸੋਚਦੀ ਟਾਕੀ ਲਾਈ ਬੈਠਾ, ਮੇਰਾ ਵੀ ਕੋਈ ਹੱਲ ਕਰ। ਮੈਨੂੰ ਤੂੰ ਦੱਸੇ ਨਹੀਂ ਯਾਰ ਉਹਦੇ ਦਾ ਕੀ ਗ- ਗੱਲਬਾਤ ਬਣੀ, ਤੈਨੂੰ ਦਸ ਦਿਨ ਹੋ ਗਏ ਜਾ ਕੇ ਆਏ ਨੂੰ।
ਉੱਦੇ ਮੈਂ ਗਿਆ ਸੀਗਾ ਜੀ, ਕਹਿੰਦੇ ਕਿ ਉੱਥੇ ਉਹ ਕਹਿੰਦੇ ਅਹ, ਬਾਈ ਜੀ ਘਰੇ ਨਹੀਂ ਸੀ ਅਮਰਜੀਤ।
ਹਾਂ ਹਾਂ, ਕੀ ਕਹਿੰਦੇ ਫਿਰ? ਅਹ ਬਾਪੂ ਬੁੜਾ?
ਹਾਂ ਹਾਂ, ਹੈ ਨਹੀਂ ਸੀ ਉਹ ਜੀ।
ਅੱਛਾ।
ਤੇ ਬੁੜੀਆਂ ਸੀਗੀਆਂ, ਉਹਨਾਂ ਨੇ ਗੱਲ ਹੀ ਨਹੀਂ ਕਰੀ ਕੋਈ ਮੇਰੇ ਸਿੱਧੇ ਮੂੰਹ ਨਾਲ। ਉਹ ਤਾਂ ਕਹਿੰਦੇ ਭਾਈ ਅਸੀਂ ਉੱਥੇ ਤੋਰਨੀ ਨਹੀਂ ਗੀ। ਤੇ ਮੁੰਡੇ ਨੂੰ ਪੁੱਛਿਆ, ਉਹ ਕਹਿੰਦਾ ਮੈਂ ਬਾਪੂ ਤੋਂ ਬਿਨਾਂ ਗੱਲ ਹੀ ਨਹੀਂ ਕਰਦਾ। ਹੁਣ ਦੱਸੋ ਫਿਰ ਤੁਹਾਨੂੰ ਮੈਂ ਕੀ ਸੁਨੇਹਾ ਦੱਸਦਾ ਆ ਕੇ?
ਉਹ ਯਾਰ ਤੂੰ ਕਹਿਣਾ ਤਾਂ ਸੀਗਾ ਨਾ ਵੀ ਜਾ ਕੇ ਹੁਣ ਹੋਰ ਕਿਤੇ ਤੋਰੋਗੇ ਵੀ ਉੱਥੇ ਤੋਰੋ, ਪਰ ਤੂੰ ਦਾ ਵੀ ਨਹੀਂ ਪਾਈ ਹੋਣੀ।
ਮੈਂ ਤਾਂ
ਉਹ ਕੋਈ ਹਾਂ ਨਾ ਦਾ ਸੁਨੇਹਾ ਤਾਂ ਦਿੰਦਾ ਬਾਈ ਨੂੰ, ਕੋਈ ਹੋਰ ਹੀਲਾ ਕਰਦਾ ਬਾਈ।
ਮੈਂ ਤਾਂ ਬਹੁਤ ਜ਼ੋਰ ਲਾਇਆ ਸੀ। ਉਹਨਾਂ ਦੀ ਨੂੰਹ ਕਹਿੰਦੀ ਅਸੀਂ ਵੀ ਉੱਥੇ ਤੋਰਨੀ ਨਹੀਂ, ਜਦੋਂ ਕਹਿੰਦੀ ਗੱਲ ਕੀ ਕਰੀਏ ਅਸੀਂ। ਹੁਣ ਦੱਸੋ ਮੈਂ ਕੀ ਕਰਾਂ? ਮੈਂ ਤਾਂ ਪਾਣੀ ਪੀਤਾ, ਚਾਹ ਨੂੰ ਕਿਹਾ ਉਹਨੇ, ਮੈਂ ਤਾਂ ਉੱਥੇ ਚਾਹ ਵੀ ਨਹੀਂ ਪੀ ਕੇ ਆਇਆ, ਮੈਂ ਤਾਂ ਉਸੇ ਪੈਰੀ ਪੁੱਠੇ ਮੁੜਿਆ ਆਇਆ।
ਦੋ ਹੋ ਗਿਆ।
ਇੱਕ ਤਾਂ ਨਾ ਇਹਨਾਂ ਦੀ ਜਿਹੜੀ ਨੂੰਹ ਆ ਨਾ, ਸੱਚੀ ਗੱਲ ਆ, ਉਹਦੀ ਜੀਭ ਨਾ ਵੱਢਣ ਵਾਲੀ ਆ ਬਈ। ਉਹਦੇ ਦੇਖਿਆ ਸੀ ਫੁੱਲਾਂ ਤੋਂ ਬਾਅਦ, ਭੋਗ ਤੋਂ ਬਾਅਦ ਕਿਵੇਂ ਬੋਲਦੀ ਸੀ।
ਹਾਂ,
ਉੱਥੇ ਤਾਂ ਆਪਣੇ ਘਰੇ ਬੋਲਦੀ ਸੀ, ਉੱਥੇ ਉਦੋਂ ਹੀ ਵੱਧ ਬੋਲਦੀ ਸੀ ਮੈਨੂੰ।
ਉੱਥੇ ਤਾਂ ਉਹਦਾ ਆਪਦਾ ਘਰ ਆ, ਇੱਥੇ ਤਾਂ ਆਪਣੇ ਘਰੇ ਤਾਂ ਉਹ ਕਰਦੀ ਸੀ।
ਚੱਲ ਨੌ ਨੂੰ ਛੱਡ ਤੂੰ, ਆਪਣੇ ਉਹਦੀ ਮਾਂ ਹੀ ਨਹੀਂ ਸੀਗੀ, ਉਹਦੇ ਨਾਲ ਗੱਲ ਕਰਿਆ ਆਉਂਦਾ।
ਤੂੰ ਮਾਂ ਨਾਲ ਗੱਲ ਕਰ ਲੈਂਦਾ, ਅਮਰਿੰਦਰ ਨੂੰ ਪੁੱਛ ਲੈਂਦਾ ਕੀ ਕਹਿੰਦੇ।
ਉਹ ਉਹ ਤਾਂ ਕਹਿੰਦੇ ਕਿ ਬਾਪੂ ਤੋਂ ਬਿਨਾਂ ਅਸੀਂ ਕੋਈ ਗੱਲ ਗਾਹਾਂ ਤੋਰਦੇ ਨਹੀਂ ਹਜੇ ਤਾਈਂ, ਕਹਿੰਦੇ ਸੋਚੇ ਨਹੀਂ ਇਸ ਬਾਰੇ ਕੋਈ।
ਲੈ ਕਰ ਲੋ ਕਿ ਉਹਨੂੰ ਭਾਂਡਾ, ਇਹਨੇ ਤਾਂ ਕਰਤਾ ਕੰਮ ਫਿਰ।
ਆ ਤਾਂ ਦਸ ਦਿਨ ਹੋ ਗਏ, ਉਸ ਤੋਂ ਬਾਅਦ ਦੋ ਤਿੰਨ ਦਿਨਾਂ ਬਾਅਦ ਫੇਰ ਜਾ ਵੜਦਾ, ਬਾਪੂ ਘਰੇ ਆ ਜਾਂਦਾ।
ਇਹ ਤੂੰ ਖਬਰਸਾਰ ਤਾਂ ਦੇ ਦਿੰਦਾ, ਤੈਨੂੰ ਤੈਨੂੰ ਕਿਹਾ ਸੀ ਤੈਨੂੰ ਕਿਰਾਇਆ ਭਾੜਾ ਦੇ ਦੂੰਗਾ ਮੈਂ।
ਨਹੀਂ ਨਹੀਂ, ਕਿਰਾਏ ਭਾੜੇ ਤਾਂ ਤੁਹਾਡੇ ਕੋਲ ਬਾਹਰ ਆ ਜੀ ਮੈਂ, ਤੁਸੀਂ ਕਿਰਾਇਆ ਭਾੜਾ ਦੇ ਦਿੱਤਾ ਸੀਗਾ ਮੈਨੂੰ।
ਤੂੰ ਜਰਨੈਲ ਅੱਧਾ ਕੰਮ ਕਰਦਾ ਹੁੰਨਾ ਯਾਰ।
ਤੇ ਹੁਣ ਦੱਸੋ ਫਿਰ ਕੀ ਕਰੀਏ ਜੀ?
ਹੁਣ ਤੂੰ ਕਰਨਾ ਕੀ ਹੈ, ਜਾ ਕੇ ਉਹਨਾਂ ਨਾਲ ਗੱਲ ਕਰ, ਗੱਲ ਕਰਕੇ ਮੇਰੇ ਨਾਲ ਰਿਸ਼ਤਾ ਕਰਾਓ। ਮੇਰੀ ਗੱਲ ਸੁਣ, ਤੈਨੂੰ ਮੈਂ ਦੱਸਦਾ ਗੱਲ। ਅੱਜ ਅੱਜ ਹੈਗਾ ਮੰਗਲਵਾਰ ਹੈ, ਅ ਕੱਲ ਨੂੰ ਤੇ ਪਰਸੋਂ ਦੋ ਦਿਨ ਆਪਾਂ ਵੀ ਐਂ ਕਰਦੇ ਆ, ਆਪਾਂ ਐ- ਐਤਵਾਰ ਦਾ ਦਿਨ ਰੱਖ ਲੈਂਦੇ ਆ ਆਪਾਂ।
ਠੀਕ ਆ ਬਾਈ ਜੀ।
ਉਹ ਠੀਕ ਹੈ, ਐਤਵਾਰ ਨੂੰ ਨਾਲੇ ਸਾਰੇ ਘਰੇ ਹੁੰਦੇ ਆ।
ਹੂੰ, ਹਾਂ, ਪੱਕਾ ਕਰ ਲਓ ਬਈ।
ਹਾਂ ਬਸ ਫਿਰ ਆਪਾਂ ਐਤਵਾਰ ਦਾ ਦਿਨ ਪੱਕਾ ਕਰ ਲੈਂਦੇ ਆ। ਤੂੰ ਕਰ ਲੈ ਗੱਲਬਾਤ ਜਾ ਕੇ ਉਹਨਾਂ ਦੇ ਨਾਲ ਫਿਰ।
ਗੱਲਬਾਤ ਕੀ ਕਰਨੀ ਹੈ ਜੀ, ਆਪਾਂ ਚੱਲੋ ਐਤਵਾਰ ਨੂੰ ਲੈ ਆਉਂਦੇ ਆ।
ਹਾਂ ਹਨਾ, ਇਹ ਵੀ ਗੱਲ।
ਚਲੋ ਆਪਾਂ ਚਾਰ ਬੰਦੇ ਚ- ਇਕੱਠੇ ਹੋ ਕੇ ਚੱਲਦੇ ਆ।
ਇਹ ਵੀ ਗੱਲ ਸਹੀ ਹੈ। ਹੂੰ,
ਮੇਰੀ ਗੱਲ ਸੁਣ, ਚਾਰ ਬੰਦੇ ਬਾਹਲੇ ਇਕੱਠੇ ਕਰਨ ਦੀ ਲੋੜ ਨਹੀਂ ਆ, ਠੀਕ ਹੈ ਨਾ?
ਹਾਂ,
ਓਏ ਆਪਾਂ ਤਾਂ ਚਾਰ ਜਣੇ ਹੈਗੇ ਆ ਨਾ, ਅਸੀਂ ਤਾਂ ਤੇਰੇ ਨਾਲ ਖੜਾਂਗੇ ਜਿੱਥੇ ਕਵੇਂਗਾ।
ਬਸ ਠੀਕ ਹੈ ਫਿਰ, ਤੂੰ ਜਰਨੈਲ ਹੁਣ ਆਪਦੀ ਤਿਆਰੀ ਵੱਟ ਵੱਟ ਲਾ, ਠੀਕ ਹੈ?
ਤੁਸੀਂ
ਆਪਾਂ ਫਿਰ ਚੱਲਦੇ ਆਂ, ਚੱਲ ਕੇ ਜਾ ਕੇ ਐਤਵਾਰ ਨੂੰ ਦੇਖਦੇ ਆਂ ਫਿਰ।
ਐਂ ਕਰੋ ਬਾਈ ਜੀ, ਹੈਂ ਬੰਦੇ ਉਹੀ ਲੈ ਕੇ ਜਾਓ ਜਿਹੜੇ ਤੁਹਾਡੇ ਹੱਕ 'ਚ ਹੈ।
ਹਾਂ ਉਹ ਬਾਈ ਆਪਣੇ ਆਪ ਬਸ ਅਸੀਂ ਜਾਵਾਂਗੇ ਯਾਰ, ਹੋਰ ਕਿਸੇ ਨੂੰ ਲੈ ਕੇ ਆਣਾ, ਠੀਕ ਹੈ ਨਾ? ਆਪਾਂ ਇਹਨਾਂ ਬੰਦਿਆਂ ਨੂੰ ਲੈ ਕੇ ਜਾਣਾਗਾ। ਨਾਲੇ ਮੇਰੀ ਗੱਲ ਸੁਣ, ਆਪਾਂ ਸਿੱਧਾ ਹੀ ਗੱਲ ਕਰਨੀ ਆ ਵੀ ਭਾਈ ਤੁਸੀਂ ਸਾਡੇ ਨਾਲ ਨਾ ਜਿਹੜਾ ਕੋਈ ਕਾਰ ਵਿਹਾਰ ਕਰਨਾ ਤੇ ਹੁਣੀ ਤੋਰੋ ਸਾਡੇ ਨਾਲ ਕੁੜੀ।
ਸਹੀ ਗੱਲ।
ਸਹੀ ਗੱਲ ਹੈ ਜੀ।
ਉਹ ਬਾਈ, ਉਹ ਸਾਡੀ ਵੀ ਉਹ ਤੁੰਗ ਵਾਲੀ ਵਾਲੀ ਰਿਸ਼ਤੇਦਾਰੀ ਹੈ ਨਾ, ਉਹਨਾਂ ਦੇ ਪਿੰਡ ਪੈਂਦੀ ਆ, ਤੇ ਮੈਂ ਉਹਨੂੰ ਵੀ ਸੁਨੇਹਾ ਭੇਜ ਦੂੰਗਾ।
ਹਾਂ ਹਾਂ ਹਾਂ। ਉਹ ਯਾਰ ਮੈਂ ਕਹਿੰਦਾ ਸੁਨੇਹੇ ਸੁਨੇਹੇ ਭੇਜਣ ਦੀ ਲੋੜ ਨਹੀਂ, ਬਸ ਸਿੱਧਾ ਜਾ ਕੇ ਢੁਕਦੇ ਆ, ਠੀਕ ਹੈ ਨਾ? ਲੈ ਵੀ ਜਰਨੈਲ ਤੂੰ ਕਰ ਆਪਦਾ ਕੰਮ,
ਆਹ ਗੱਲ ਸਹੀ ਹੈ, ਸਹੀ ਹੈ। ਹੂੰ,
ਬਸ ਠੀਕ ਹੈ, ਦਿਓ ਇਜਾਜ਼ਤ ਮੈਨੂੰ ਹੈ ਬਾਈ।
ਠੀਕ ਹੈ ਨਾ? ਬਸ ਠੀਕ ਹੈ। ਤੇ ਮੇਰੀ ਗੱਲ ਸੁਣ, ਐਤਵਾਰ ਦਾ ਹੁਣ ਕੋਈ ਹੋਰ ਪ੍ਰੋਗਰਾਮ ਨਾ ਰੱਖੀ, ਠੀਕ ਹੈ?
ਨਹੀਂ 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 ਜੀ, ਬਸ ਤੁਹਾਡੇ ਨਾਲ ਪੱਕਾ ਕਰਤਾ ਜੀ ਫਿਰ।
ਤੂੰ ਮੇਰੇ ਨਾਲ ਜਾਣਾ ਬਸ। ਬ- ਬਸ ਬਸ ਠੀਕ ਹੈ, ਠੀਕ ਹੈ, ਸਤਿ ਸ੍ਰੀ ਅਕਾਲ।
ਚੰਗਾ ਬਾਈ ਜੀ ਫਿਰ, ਹੈਂ ਦਿਓ ਇਜਾਜ਼ਤ ਮੈਨੂੰ।
ਹਾਂ ਪਾਣੀ ਪੀ ਜਾਣਾ ਠੰਡਾ?
ਨਾ ਨਾ ਨਾ, ਬਸ ਬਾਈ ਜੀ।
ਚੱਲ ਕੋਈ ਨੀ ਕੋਈ ਨੀ ਕੋਈ ਨੀ ਕੋਈ ਨੀ, ਆ ਜਾ ਓਏ।
ਲੈ ਬਾਈ,
ਮੇਰੀ ਸੁਣ ਲਓ ਗੱਲ, ਪਾਰਟੀ ਪੂਰਟੀ ਤੁਹਾਨੂੰ ਸਾਰੀ ਵਧੀਆ ਪਾਰਟੀ ਕਰਾਂਗੇ, ਪਰ ਪਹਿਲਾਂ ਮੇਰੀ ਗੱਲ ਸੁਣ ਲਓ, ਮੈਂ ਤੁਹਾਨੂੰ ਧਿਆਨ ਨਾਲ ਦੱਸਾਂ।
ਪਾਰਟੀ
ਐਤਵਾਰ ਨੂੰ ਮਾੜਾ ਮੋਟਾ ਜਲੂਸ ਨਾ ਕੱਢ ਕੇ ਜਾਈਂ, ਤੂੰ ਤੇਰਾ ਇਹੀ ਕੰਮ ਹੈ। ਤੈਨੂੰ ਮੈਂ ਨਵਾਂ ਚਾਦਰਾ ਦੇ ਦਿੰਦਾ ਮੇਰੇ ਘਰੋਂ ਚੱਕ ਕੇ, ਤੇ ਨਾਲੇ ਆਪਦਾ ਕੁੜਤਾ ਫਿੱਟ ਕਰਾ ਕੇ ਵਧੀਆ ਬਣ ਕੇ ਚੱਲੀ, ਠੀਕ ਹੈ ਨਾ? ਜੇ ਆਪਣੀ ਗੱਲਬਾਤ ਬਣ ਗਈ, ਆਪਾਂ ਆਪਾਂ ਉੱਥੇ ਚੁੰਨੀ ਚੜਾਵਾ ਕਰਕੇ ਆਪਾਂ ਲਈ ਜਾਵਾਂਗੇ।
ਠੀਕ ਹੈ ਬਾਈ,
ਆ ਮੈਂ ਤਾਂ ਭੰਗੜੇ ਪਾਉਂਦਾ ਆਉਂਗਾ ਹੈ।
ਉਤੋਂ ਭੰਗੜੇ ਪਾਉਂਦੇ ਹੀ ਆਵਾਂਗੇ।
ਹਾਂ, ਜਿਹੜੀ ਗੱਲ ਹੈ ਹੈਨਾ,
ਨਾਲੇ ਭਾਈ ਨਾਲ ਲੈ ਚੱਲਾਂਗੇ, ਹੌਲੀ ਹੌਲੀ ਥੋੜੀ ਥੋੜੀ ਲਾ ਲਿਆ ਕਰਾਂਗੇ।
ਉਹ ਤਾਂ ਲੈ ਕੇ ਜਾਵਾਂਗੇ। ਤੂੰ ਐਂ ਕਰ ਫਿਰ, ਤੂੰ ਐਂ ਕਰ, ਅਹ ਭੱਜ ਕੇ ਜਾ, ਜਾ ਕੇ ਮੋਟਰ ਵਾਲੇ ਕਮਰੇ ਦੇ ਵਿੱਚੋਂ ਨਾ ਬੋਤਲ ਚੱਕ ਕੇ ਲਿਆ, ਹੁਣੀ ਲਾਗੇ ਕਰਾਂ।
ਉਹ ਤਾਂ ਇੱਥੋਂ ਲਾ ਕੇ ਜਾਵਾਂਗੇ ਯਾਰ। ਉਹ ਤੂੰ
ਆ ਲਿਆਵਾਂ।
ਠੀਕ,
ਤੂੰ ਖੜਾ ਕੀ ਕਰਦਾ? ਜਾ, ਇੰਨੇ ਟਾਈਮ 'ਚ ਤਾਂ ਤੂੰ ਆ ਜਾਣਾ ਚਾਹੀਦਾ।
ਉਹ ਜਾਨਾ, ਤੈਨੂੰ ਬਾਹਲੀ ਕਾਹਲੀ ਰਹਿੰਦੀ ਆ ਹੈ।
ਹੋਰ ਕੀ ਯਾਰ, ਆ ਪੀਣ ਪੂਣ ਅੱਗੇ ਗੱਲਾਂ ਤਾਂ ਮੈਨੂੰ ਰੱਬ ਦੇਵੇ।
ਜਾ ਫਿਰ, ਜਾ ਲੈ ਆ ਤੂੰ ਵੀ ਜਾ ਕੇ। ਇੱਥੇ ਕਿੱਥੇ ਪਿਆ ਗਲਾਸ ਮੇਰਾ? ਮੈਂ ਗਲਾਸ ਤੇਰੇ ਪੈਰਾਂ 'ਚ ਡਿੱਗਿਆ ਸੀ।
ਓਏ ਇੱਕ ਗਲਾਸ ਕਿੱਥੇ ਆ?
ਚੱਲ ਕੋਈ ਨਹੀਂ, ਇਹ ਆ ਪਿਆ ਗਲਾਸ। ਉਹ ਕੋਈ ਨਹੀਂ, ਤੁਸੀਂ ਲੈ ਕੇ ਆਓ, ਨਾਲ ਦੋ ਗਲਾਸ ਉਹ ਕਰ ਲਿਓ।
ਓ ਬਿੰਦਰਾ, ਉਹ ਮੇਰੀ ਗੱਲ ਸੁਣ, ਉਹ ਗਲਾਸ ਵੀ ਚੱਕੀ ਇੱਥੋਂ।
ਅਰੇ ਹਾਏ, ਹੁਣ ਤਾਂ ਨਜ਼ਾਰਾ ਆਊਗਾ। ਹੁਣ ਤਾਂ ਐਤਵਾਰ ਵਾਲੇ ਦਿਨ ਦੇਖਿਓ ਜਦੋਂ ਜਾ ਕੇ ਮਨਿੰਦਰ ਦੇ ਘਰੇ ਢੁਕਿਆ। ਹਾਏ ਓਏ ਮਨਿੰਦਰੇ।